ਇੱਕ ਮਿੰਟ ਗੱਲ ਸੁਣੋ ਰਿੰਪਲ, ਸਬਜ਼ੀ ਵਾਲਾ ਭਾਈ ਆ ਬਾਹਰ ਆਇਆ ਵਾ, ਮੈਂ ਸਬਜ਼ੀ ਲੈਣੀ ਆ, ਦੱਸੋ ਕੀ ਬਣਾਵਾਂ?
ਜੋ ਖਾਣਾ ਮਾਤਾ ਨੂੰ ਪੁੱਛ ਲਾ, ਬਣਾ ਲਾ ਉਹੀ।
ਮਾਤਾ ਨੂੰ ਤੇ ਮੈਂ ਅੱਗੇ ਸਿਰ ਖਪਾਈ ਕਰਦੀ ਆਈ ਆ। ਤੁਹਾਡੀ ਮਾਤਾ ਕਹਿੰਦੀ ਆ ਮੈਂ ਨਹੀਂ ਰੋਟੀ ਰੋਟੀ ਖਾਣੀ ਤੇਰੇ ਹੱਥਾਂ ਦੀ।
ਉਹ ਕੱਲ ਵਾਲੀ ਗੱਲ ਦਾ ਤੂੰ ਹਲੇ ਤੱਕ ਗੁੱਸਾ ਰੱਖ ਕੇ ਬੈਠੀ ਆ।
ਉਹ ਮੈਂ ਨਹੀਂ ਗੁੱਸਾ ਰੱਖਿਆ, ਮੈਂ ਤੇ ਗਈ, ਮੈਂ ਤੇ ਪੁੱਛਿਆ ਮੰਮੀ ਜੀ ਤੁਸੀਂ ਦੱਸੋ ਕੀ ਖਾਣਾ ਆ, ਭਾਈ ਆਇਆ ਵਾ ਤੇ ਮੈਂ ਸਬਜ਼ੀ ਲੈ ਲਵਾਂ। ਆਪਣੀਆਂ ਮਰਜ਼ੀਆਂ ਕਰ, ਕਹਿੰਦੇ ਜੋ ਤੂੰ ਬਣਾਉਣਾ ਵਾ ਤੇ ਆਪਣੇ ਹਿਸਾਬ ਨਾਲ ਲੈ ਲਾ ਤੇ ਬਣਾ ਲਾ, ਤੇ ਪਰ ਮੇਰੇ ਲਈ ਨਾ ਰੋਟੀ ਬਣਾਈ, ਮੈਂ ਨਹੀਂ ਕਹਿੰਦੇ ਤੇਰੇ ਹੱਥਾਂ ਦੀ ਰੋਟੀ ਖਾਣੀ।
ਉਹਨਾਂ ਵੈਸੇ ਕਿਹਾ ਹੋਣਾ ਕਿ ਆਪਣੀ ਪਸੰਦ ਦੀ ਬਣਾ ਲਾ, ਤੂੰ ਉਲਟੇ ਪਾਸੇ ਗੱਲ ਲਈ ਜਾਨੀ ਆ। ਨਾਲੇ ਮੇਰੀ ਗੱਲ ਸੁਣ, ਤੇਰੀ ਥੱਲੇ ਵੀ ਨਹੀਂ ਨਿਭੀ, ਥੱਲੇ ਵੀ ਨਹੀਂ ਬਣੀ, ਉੱਤੇ ਆ ਕੇ ਫੇਰ ਤੁਹਾਡਾ ਨਿੱਕੀ ਨਿੱਕੀ ਗੱਲ ਤੋਂ ਰੌਲਾ ਪਈ ਜਾਂਦਾ ਵਾ। ਹਰ ਵੇਲੇ ਲੜਾਈ ਦਾ ਹੀ ਮੂਡ ਬਣਾਇਆ ਹੁੰਦਾ ਵਾ।
ਉਹ ਰਿੰਕਪਾਲ, ਮੈਂ ਥੋੜੀ ਲੜਾਈ ਕਰਦੀ ਆ, ਮੈਂ ਤਾਂ ਪੁੱਛੇ ਹੀ ਗਈ ਆ, ਤੇ ਜਿਹੜੀ ਥੱਲੇ ਨਹੀਂ ਨਿਭੀ ਤੇ ਥੱਲੇ ਵੀ ਮੇਰੀਆਂ ਗਲਤੀਆਂ ਵਾ। ਮੈਂ ਮਿੰਨਤਾਂ ਹੀ ਕਰਦੀ ਰਵਾਂ ਸਾਰਿਆਂ ਦੀਆਂ।
ਉਹ ਯਾਰ ਥੱਲੇ ਵਾਲੇ ਤਾਂ ਕੰਮ ਹੀ ਮੁਕਾਤਾ ਮੈਂ, ਜਦੋਂ ਰਸੋਈ ਤੈਨੂੰ ਵੱਖਰੀ ਕਰਤੀ ਆ, ਫਿਰ ਤੂੰ ਹੁਣ ਕਿਉਂ ਬੋਲਣ ਦਈ ਆ ਕਿ ਮੈਂ ਕੀ ਬਣਾਉਂਦੀ, ਮੈਂ ਅੰਦਰ ਗਈ ਆ ਉਹ ਬੋਲੇ ਨਹੀਂ। ਮੰਮੀ ਦਾ ਵੀ ਕਸੂਰ ਤੂੰ ਕੱਢੀ ਜਾਨੀ ਆ। ਪਹਿਲਾਂ ਤਾਈ ਮਾੜੀ ਸੀ, ਲੱਕੀ ਮਾੜਾ ਸੀ, ਹੁਣ ਮੰਮੀ ਵੀ ਮਾੜੀ ਹੋ ਗਈ ਆ।
ਓਹੋ, ਮੈਂ ਤੁਹਾਨੂੰ ਉਹੀ ਤੇ ਪੁੱਛਣ ਦੀ ਆ, ਮੈਂ ਮੰਮੀ ਨੂੰ ਪੁੱਛਣ ਗਈ ਆ, ਮੰਮੀ ਨੇ ਕੋਈ ਹੱਥ ਪੱਲਾ ਹੀ ਨਹੀਂ ਫੜਾਇਆ ਹੈਗਾ। ਅੱਗੇ ਮੈਨੂੰ ਕਹਿੰਦੇ ਆ ਤੂੰ ਰੋਟੀ ਸਬਜ਼ੀ ਬਣਾ ਲੈ ਪਰ ਮੇਰੇ ਲਈ ਨਾ ਬਣਾਈ। ਦੱਸੋ ਮੇਰੀ ਕੀ ਗਲਤੀ ਇਹਦੇ ਵਿੱਚ? ਮੈਂ ਪੁੱਛ ਲਿਆ, ਇਹ ਮੇਰੀ ਗਲਤੀ ਆ?
ਤੂੰ ਗੁੱਸੇ ਨਾਲ ਪੁੱਛਿਆ ਹੋਣਾ ਵਾ, ਪਿਆਰ ਨਾਲ ਪੁੱਛਦੀ ਹਾਂ।
ਹਰ ਟਾਈਮ ਮੈਨੂੰ ਹੀ ਗੁੱਸਾ ਚੜਿਆ ਰਹਿੰਦਾ ਵਾ। ਆਪਣੀ ਮਾਂ ਦੀ ਬਹੁਤੀ ਤਰਫਦਾਰੀ ਨਾ ਕਰੋ, ਮੇਰੀ ਵੀ ਗੱਲ ਸੁਣਿਆ ਕਰੋ।
ਮੈਂ ਤਰਫਦਾਰੀ ਨਹੀਂ ਕਰਨ ਦਿਆ, ਮੈਂ ਗੱਲ ਸੱਚ ਤੇ ਝੂਠ ਦੀ ਕਰਨ ਦਿਆ ਵਾਂ। ਹੁਣ ਜੇ ਥੱਲੇ ਨਹੀਂ ਨਿਭੀ, ਉੱਪਰ ਨਹੀਂ ਨਿਭੀ, ਹੁਣ ਕਿੱਥੇ ਜਾਏਂਗੀ ਫਿਰ?
ਸਾਰੀਆਂ ਕਮੀਆਂ ਮੇਰੇ 'ਚ ਦਿਖਦੀਆਂ ਵਾ, ਥੱਲੇ ਵਾਲਿਆਂ ਦਾ ਤਾਂ ਕੋਈ ਕਸੂਰ ਨਹੀਂ ਦਿਖਦਾ। ਜੇ ਥੱਲੇ ਵਾਲਿਆਂ ਦਾ ਕਸੂਰ ਦਿਖਦਾ ਤਾਂ ਤੁਹਾਡੀ ਮਾਂ ਦਾ ਕੋਈ ਕਸੂਰ ਨਹੀਂ ਹੈਗਾ ਜਿਹੜਾ ਕੱਲ ਮੇਰੇ ਨਾਲ ਨਾ ਬੋਲੀ ਹੈ।
ਉਹ ਕੋਈ ਗੱਲ ਨਹੀਂ, ਸੱਸਾਂ ਮਾਵਾਂ ਕਹਿ ਹੀ ਦਿੰਦੀਆਂ ਹੁੰਦੀਆਂ ਵਾ, ਇੰਨੀ ਨਿੱਕੀ ਨਿੱਕੀ ਗੱਲ ਹੋ ਜਾਂਦੀ ਹੁੰਦੀ ਆ, ਇੰਨੀ ਦਿਲ ਤੇ ਨਹੀਂ ਗੱਲ ਲਾਈਦੀ ਹੁੰਦੀ।
ਮੈਂ ਤੇ ਰਿੰਕਪਾਲ, ਮੈਂ ਤਾਂ ਨਾ ਫਸ ਗਈ ਤੁਹਾਡੇ ਨਾਲ ਵਿਆਹ ਕਰਾ ਕੇ। ਨਾ ਤੁਸੀਂ ਮੇਰੀ ਗੱਲ ਸੁਣਦੇ, ਨਾ ਤੁਹਾਡੀ ਮਾਂ ਮੇਰੀ ਗੱਲ ਸੁਣਦੀ ਹੈ, ਤੇ ਮੈਂ ਕਿਹਨੂੰ ਗੱਲਾਂ ਦੱਸਾਂ ਆਪਦੀਆਂ? ਮੈਂ ਤਾਂ ਦਿਲ ਕਰਦਾ ਨਾ ਕੱਪੜੇ ਪੈਕ ਕਰਾਂ ਤੇ ਮੈਂ ਤੇ ਪੇਕੇ ਹੀ ਚਲ ਜਾਵਾਂ।
ਉਹ ਚੱਲ ਨਿੱਕੀ ਨਿੱਕੀ ਗੱਲ ਤੋਂ ਪੇਕੇ ਜਾਣ ਦੀ ਗੱਲ ਨਹੀਂ ਕਰੀਦੀ। ਚੱਲ ਬਣਾ, ਜੋ ਤੈਨੂੰ ਸਹੀ ਲੱਗਦਾ ਉਹ ਬਣਾ। ਮੰਮੀ ਕੀ ਗੱਲ ਹੋ ਗਈ ਅੱਜ? ਹੁਣ ਤੁਸੀਂ ਰੋਟੀ ਵੱਖਰੀ ਬਣਾਓਗੇ?
ਆਹੋ, ਤੇ ਬੋਲਣ ਕਿੱਦਾਂ ਡਈ ਉਹ ਬਾਹਰ ਤੈਨੂੰ?
ਮੰਮੀ ਕੋਈ ਛੋਟੀ ਮੋਟੀ ਗੱਲ ਸੀ, ਤੁਹਾਡੇ ਕੋਲ ਤੇ ਪੁੱਛਣ ਆਈ ਸੀ ਕਿ ਮੰਮੀ ਕਿਹੜੀ ਸਬਜ਼ੀ ਬਣਾ, ਉਹ ਤਾਂ ਸਗੋਂ ਪੁੱਛਣ ਆਈ ਸੀ, ਤੁਸੀਂ ਸਗੋਂ ਉਲਟਾ ਕਹਿੰਦੇ ਜੇ ਮੈਂ ਰੋਟੀ ਵੱਖਰੀ ਬਣਾ ਲੂੰਗੀ। ਹੁਣ ਰੋਟੀ ਵੱਖਰੀ ਵੱਖਰੀ ਬਣਿਆ ਕਰੂਗੀ? ਪਹਿਲਾਂ ਤਾਂ ਥੱਲੇ ਦਾ ਮੈਂ ਚਲਾ ਕੰਮ ਨਿਬੇੜਿਆ ਵਾ, ਜੇ ਉੱਤੇ ਆਇਆ ਹੁਣ ਤੁਸੀਂ ਕਹਿੰਦੇ ਰੋਟੀ ਵੱਖਰੀ ਵੱਖਰੀ ਬਣਾਵਾਂਗੇ।
ਉਹ ਇੱਥੇ ਆਈ, ਮੈਂ ਸਗੋਂ ਬੁਲਾਣ ਡਈ ਆ ਤੇ ਅੱਗੋਂ ਬੋਲਦੀ ਨਹੀਂ ਪਈ ਮੇਰੇ ਨਾਲ। ਤੇ ਮੈਂ ਕਿਹਾ ਅੰਜੂ ਅੱਜ ਕੀ ਬਣਾਉਣ ਲੱਗੀ ਆ? ਤੇ ਚੁੱਪ ਰਹੀ, ਕਹਿੰਦੀ ਬਣਾ ਲਾਂਗੇ ਜੋ ਬਣਾਉਣਾ, ਵੇਖ ਲਾਂਗੇ ਆਪੇ। ਬੋਲਦੀ ਤੇ ਉਹ ਨਹੀਂ ਸਹੀ ਤਰੀਕੇ ਤੇ, ਤੂੰ ਕਹਿਣ ਮੈਨੂੰ ਆ ਗਿਆ ਵਾ।
ਉਹ ਮੰਮੀ ਨਹੀਂ, ਉਹ ਰੋਟੀ ਪੁੱਛਣ ਆਈ, ਸਬਜ਼ੀ ਤੁਹਾਨੂੰ ਪੁੱਛਣ ਆਈ ਸੀ। ਉਹ ਤਾਂ ਕਹਿੰਦੀ ਭਾਈ ਆਇਆ ਬਾਹਰ ਸਬਜ਼ੀ ਵਾਲਾ ਤੇ ਦੱਸੋ ਕਿਹੜੀ ਸਬਜ਼ੀ ਲਵਾਂ, ਤੇ ਤੁਸੀਂ ਉਲਟਾ ਉਹਨੂੰ ਕਹਿ ਦਿੱਤਾ ਵਾ ਕਿ ਜੋ ਬਣਾਉਣਾ ਬਣਾ ਲਾ, ਮੈਂ ਤਾਂ ਆਪਣੀ ਵੱਖਰੀ ਰੋਟੀ ਬਣਾਉਣੀ ਆ। ਦੱਸੋ ਚੰਗਾ ਲੱਗੂਗਾ? ਮੇਰੇ ਵਾਸਤੇ ਕਿੰਨਾ ਔਖਾ ਹੋਊਗਾ ਜਦੋਂ ਮਹੱਲੇ ਵਾਲਿਆਂ ਨੂੰ ਪਤਾ ਲੱਗੂਗਾ ਇਹ ਹੁਣ ਪਹਿਲਾਂ ਤੋਂ ਥੱਲੋਂ ਰੋਟੀ ਉੱਤੇ ਕੀਤੀ ਸੀ, ਉੱਤੇ ਜਾ ਕੇ ਵੀ ਦੋਵਾਂ ਥਾਈਂ ਰੋਟੀ ਬਣਨ ਲੱਗ ਪਈ ਆ। ਕਿਉਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਮੰਮੀ ਜੀ ਵਧਾਉਂਦੇ ਤੁਸੀਂ?
ਮੈਂ ਉਹਨੂੰ ਕਿਹਾ ਵਾ ਆਈ ਤੇ ਮੈਂ ਕਿਹਾ ਭਾਈ ਆਇਆ ਸਬਜ਼ੀ ਵਾਲਾ, ਕੀ ਸਬਜ਼ੀ ਲੈਣੀ ਓ, ਕੀ ਬਣਾਉਣਾ ਈ?
ਪਰ ਅੰਜੂ ਤਾਂ ਕਹਿਣ ਦੀ ਤੁਹਾਨੂੰ ਉਹ ਪੁੱਛਣ ਆਈ ਸੀ ਕਿ ਤੁਸੀਂ ਉਲਟਾ ਉਹਨੂੰ ਕਹਿ ਦਿੱਤਾ ਕਿ ਨਹੀਂ ਜਾ ਤੂੰ ਬਣਾ ਲਾ ਜੋ ਬਣਾਉਣਾ ਈ, ਮੈਂ ਆਪਣੀ ਰੋਟੀ ਵੱਖਰੀ ਬਣਾਉਣੀ ਆ।
ਵੇਖਿਆ, ਵੇਖ ਲਿਆ ਈ ਨਾ ਅੱਜ ਉਹਦੀ ਕਰਤੂਤ, ਕਿੰਨਾ ਝੂਠ ਬੋਲਦੀ ਉਹ।
ਉਹ ਮੰਮੀ ਚਲੋ ਛੋਟੀ ਛੋਟੀ ਗੱਲ ਹੁੰਦੀ ਹੁੰਦੀ ਆ, ਜੇ ਉਹ ਕਿਸੇ ਵੇਲੇ ਉਹ ਗਲਤੀ ਕਰ ਲੈਂਦੀ ਆ ਨਾ, ਤੁਸੀਂ ਸਮਝਾ ਲਿਆ ਕਰੋ, ਲੜਾਈ ਨਾ ਪਾਇਆ ਕਰੋ, ਲੜਿਆ ਨਾ ਕਰੋ ਨਿੱਕੀ ਨਿੱਕੀ ਗੱਲ ਤੋਂ।
ਉਹਦੀ ਨਾ ਅੱਜ ਕੱਲ ਜ਼ਬਾਨ ਜਿਹੜੀ ਐਡੀ ਲੰਬੀ ਹੋ ਗਈ, ਉਹ ਇੰਨਾ ਬੋਲਦੀ ਉਹ ਵੱਧ ਘੱਟ। ਮੈਂ ਹੀ ਆ ਜਿਹੜੀ ਚੁੱਪ ਕਰਕੇ ਬਰਦਾਸ਼ਤ ਕਰ ਲੈਂਦੀ ਆ ਵੀ ਨਹੀਂ ਰੋਲਾ ਪਾਵਾਂਗੇ ਤੇ ਥੱਲੇ ਉਹਨਾਂ ਨੂੰ ਆਵਾਜ਼ ਜਾਏਗੀ ਤੇ ਉਹ ਕੀ ਕਹਿਣਗੀਆਂ। ਅੱਜ ਹੁਣ ਦੋਵੇਂ ਜਣੀਆਂ ਨੂੰਹ ਸੱਸ ਹੋ ਗਈਆਂ ਤਾਂ ਵੀ ਨੀ ਇਹਨਾਂ ਦੀ ਨਿਭਦੀ ਆਪਸ 'ਚ।
ਵੀ ਉਹ ਤਾਂ ਮੰਮੀ ਮੈਂ ਤੁਹਾਨੂੰ ਕਹਿਣਾ ਨਾ, ਫਿਰ ਸਾਡੀ ਬਦਨਾਮੀ ਹੋਣੀ ਆ। ਫਿਰ ਤੁਸੀਂ ਕਹਿੰਦੇ ਜੇ ਉਹਨਾਂ ਨੇ ਫਿਰ ਖੁਸ਼ ਹੋਣਾ ਵਾ, ਵੇਖਿਆ ਜੇ ਸਾਡੇ ਨਾਲ ਹੀ ਨਿਭੀ ਇਹਨਾਂ ਦੀ ਆਪਸ ਵੀ ਨਹੀਂ ਨਿਭਦੀ। ਇਹੋ ਤਾਂ ਗੱਲ ਮੈਂ ਤੁਹਾਨੂੰ ਸਮਝਾਉਣ ਦਿਆਂ ਤੇ ਇਹੋ ਤਾਂ ਮੰਜੂ ਨੂੰ ਸਮਝਾਉਣਾ ਵਾ। ਹੁਣ ਤੁਸੀਂ ਦੋ ਜਣੀਆਂ ਜੇ ਨਾ ਰਲ ਕੇ ਰਿਹਾ ਕਰੋ, ਜਿਹੜੀ ਵੀ ਚੀਜ਼ ਬਣਾਉਣੀ ਹੁੰਦੀ ਸਲਾਹ ਨਾਲ ਬਣਾ ਲਿਆ ਕਰੋ, ਜਿਹੜੀ ਚੀਜ਼ ਜੇ ਕੋਈ ਚਾਹੀਦੀ ਆ ਲੋੜ ਆ ਤਾਂ ਮੈਨੂੰ ਦੱਸ ਦਿਆ ਕਰੋ। ਆਹ ਜਿਹੜੀ ਨਿੱਕੀ ਨਿੱਕੀ ਗੱਲ ਤੋਂ ਨਾ ਲੜਾਈ ਵਾਲੀ ਗੱਲ ਨਾ ਕਰਿਆ ਕਰੋ।
ਨਹੀਂ ਮੈਂ ਵੇਖਦੀ ਆ ਚੁੱਪ ਕਰਕੇ ਬਾਹਰ ਜਾਂਦੀ, ਤੇਰੇ ਕੰਨ ਭਰ ਦਿੰਦੀ, ਕੋਈ ਨਾ ਕੋਈ ਪੱਟੀਆਂ ਪੜਾਉਣੀਆਂ ਸ਼ੁਰੂ ਕਰ ਦਿੰਦੀ। ਇਹ ਕੀ ਤਰੀਕਾ ਆ ਇਹਦਾ ਭਲਾ?
ਮੰਮੀ ਮੇਰੇ ਉਹ ਕੰਨ ਨਹੀਂ ਭਰਦੀ, ਮੈਂ ਇੰਨਾ ਕੱਚਾ ਗੂਲਾ ਥੋੜੀ ਆ ਉਹਦੀਆਂ ਗੱਲਾਂ 'ਚ ਆ ਜਾਊਂਗਾ। ਮਾਂ ਤੇ ਮੇਰੇ ਲਈ ਮਾਂ ਵਾ ਨਾ, ਮੈਂ ਉਹਦੀਆਂ ਗੱਲਾਂ ਪਿੱਛੇ ਮਾਂ ਥੋੜੀ ਛੱਡ ਦੇਣੀ ਆ। ਲੇਕਿਨ ਤੁਸੀਂ ਆਪਣਾ ਘਰ ਦਾ ਮਾਹੌਲ ਨਾ ਖਰਾਬ ਕਰਿਆ ਕਰੋ। ਬਾਹਰੋਂ ਤੁਸੀਂ ਆਈਦਾ ਵਾ, ਛੱਤੀ ਸਾਨੂੰ ਟੈਨਸ਼ਨਾਂ ਹੈਗੀਆਂ, ਕਿੰਨੀਆਂ ਗੱਲਾਂ ਹੁੰਦੀਆਂ, ਘਰ ਆ ਕੇ ਕੋਈ ਸਲਾਹ ਕਰਨੀ ਹੁੰਦੀ ਆ, ਜਦੋਂ ਘਰ ਆਈਦਾ ਤੁਸੀਂ ਆਪ ਚ ਲੜਨ ਦੇ ਹੁੰਦੇ ਜੇ, ਸਾਡੀ ਹੋਰ ਟੈਨਸ਼ਨ ਵੱਧ ਜਾਂਦੀ ਆ।
ਰਿੰਕੂ ਮੇਰੀ ਗੱਲ ਸੁਣ ਪੁੱਤਰ, ਇੱਥੇ ਬਹਿ। ਹੁਣ ਇੰਨੇ ਤੇਰੇ ਕੰਨ ਭਰੇ ਨਾ ਫਾਲਤੂ ਗੱਲਾਂ ਕਰਕੇ, ਮੈਂ ਤਾਂ ਤੇਰੇ ਨਾਲ ਕੋਈ ਗੱਲ ਨਹੀਂ ਨਾ ਕੀਤੀ। ਹੈਂ, ਇਹ ਰੱਖਦੀ ਹੈ ਵੀ ਦਰਾਣੀ ਜਠਾਣੀ ਵਾਲਾ ਹਿਸਾਬ ਤੇ ਇਹ ਨੂੰਹ ਸੱਸ ਵਾਲਾ ਰਿਸ਼ਤਾ ਨਹੀਂ ਰੱਖਦੀ। ਇਹ ਨਹੀਂ ਸਮਝਦੀ ਵੀ ਇਹ ਮੇਰੀ ਸੱਸ ਵਾ, ਮੈਂ ਇਹਦੇ ਨਾਲ ਕਿੱਦਾਂ ਗੱਲ ਕਰਨੀ। ਹੁਣ ਵੇਖ ਤੂੰ ਸਵੇਰੇ ਦੁੱਧ ਲਿਆ ਕੇ ਦੇ ਗਿਆ ਵਾ, ਹੈਂ, ਉੱਥੇ ਹੀ ਪਿਆ, ਕੋਈ ਇਹਦੀ ਕੋਈ ਜ਼ਿੰਮੇਵਾਰੀ ਮੈਂ ਦੁੱਧ ਨੂੰ ਉਬਾਲਾ ਦਵਾਵਾਂ, ਕੋਈ ਰਸੋਈ 'ਚ ਜਾ ਕੇ ਕੰਮ ਵੇਖਾਂ। ਮੈਂ ਉਹ ਕੰਮ ਕੀਤਾ, ਮੈਂ ਦੁੱਧ ਨੂੰ ਉਬਾਲਾ ਦਵਾਇਆ। ਕੀ ਗੱਲ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ। ਇਹ ਇੰਨਾ ਵੱਧ ਘੱਟ ਬੋਲਦੀ ਪੁੱਤਰ, ਮੈਂ ਤੈਨੂੰ ਦੱਸਦੀ ਨਹੀਂ ਕੋਈ ਵੀ ਗੱਲ। ਮੈਂ ਇਹ ਕਹਿੰਦੀ ਆ ਵੀ ਇੰਨਾ ਗੱਲਾਂ, ਨਿੱਕੀ ਨਿੱਕੀ ਗੱਲ ਮੈਂ ਤੈਨੂੰ ਦੱਸਾਂਗੀ, ਤੇਰਾ ਘਰ ਖਰਾਬ ਹੋਏਗਾ। ਇੰਨਾ ਬੋਲਦੀ ਏ ਵੱਧ ਘੱਟ।
ਉਹ ਮੰਮੀ ਮੈਨੂੰ ਵੀ ਪਤਾ ਤੁਸੀਂ ਝੂਠ ਨਹੀਂ ਜੇ ਬੋਲਦੇ, ਪਰ ਉਹਨੂੰ ਵੀ ਹਲੇ ਥੋੜੀ ਇੰਨੀ ਸਮਝ ਨਹੀਂ ਹੈਗੀ, ਆਹਿਸਤਾ ਆਹਿਸਤਾ ਸਮਝ ਜੂਗੀ, ਛੋਟੀਆਂ ਮੋਟੀਆਂ ਗਲਤੀਆਂ ਤਾਂ ਠੀਕ ਹੋ ਜਾਣਗੀਆਂ। ਤਾਂ ਕਰਕੇ ਕਹਿਣਾ ਜੇ ਤੁਸੀਂ ਇੰਨੀ ਗੱਲ ਮੈਨੂੰ ਦੱਸਦੇ ਨਹੀਂ ਨਾ, ਇਹਦੇ ਨਾਲ ਥੋੜਾ ਉਹਨੂੰ ਸਮਝਾ ਲਿਆ ਕਰੋ। ਜੇ ਕੋਈ ਗੱਲ ਹੁੰਦੀ ਤਾਂ ਮੈਨੂੰ ਦੱਸ ਵੀ ਦਿਆ ਕਰੋ, ਮੈਂ ਆਪਣੇ ਹਿਸਾਬ ਨਾਲ ਉਹਨੂੰ ਝਿੜਕ ਡਾਂਟ ਕੇ ਮੈਂ ਉਹਨੂੰ ਸਮਝਾ ਲਿਆ ਕਰੂੰਗਾ। ਤੁਸੀਂ ਜਿਹੜੀ ਵੀ ਗੱਲ ਹੁੰਦੀ ਮੈਨੂੰ ਦੱਸ ਦਿਆ ਕਰੋ।
ਜੇ ਮੈਂ ਤੈਨੂੰ ਅੱਛਾ, ਜੇ ਮੈਂ ਤੈਨੂੰ ਕੋਈ ਗੱਲ ਦੱਸਾਂ ਫੇਰ ਤੂੰ ਕਹਿਣਾ ਮੇਰੀ ਮਾਂ ਝੂਠ ਬੋਲਦੀ। ਹੁਣ ਇਹ ਦੱਸ ਵੀ ਤੇਰੀ ਮਾਂ ਝੂਠੀ ਹੈ, ਤੈਨੂੰ ਕੋਈ ਗੱਲ ਦੱਸੇਗੀ ਇਹਦੇ ਬਾਰੇ ਤੇ?
ਮੰਮੀ ਮੈਂ ਤੁਹਾਨੂੰ ਅੱਗੇ ਤਾਂ ਕਹਿਣਾ, ਤੁਸੀਂ ਝੂਠ ਥੋੜੀ ਬੋਲਣਾ ਵਾ, ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ, ਤੁਸੀਂ ਨਹੀਂ ਝੂਠ ਬੋਲਣਾ, ਜਿਹੜੀ ਤੁਸੀਂ ਗੱਲ ਕਰਨੀ ਸੱਚੀ ਕਰਨੀ ਆ। ਪਰ ਉਹ ਥੋੜਾ ਜਿਹਾ ਵਾ ਉਹਨੂੰ ਸਮਝਾ ਲਿਆ ਕਰੋ ਤੁਸੀਂ ਆਪਣੇ ਹਿਸਾਬ ਨਾਲ ਤਰੀਕੇ, ਕੁਛ ਮੈਂ ਸਮਝਾ ਦਿਆ ਕਰੂੰਗਾ, ਪਰ ਘਰ ਦਾ ਨਾ ਮਾਹੌਲ ਨਾ ਖਰਾਬ ਕਰਿਆ ਕਰੋ।
ਰਿੰਕੂ ਗਿਆ ਤੇ ਤੂੰ ਡਿਊਟੀ ਤੇ ਸੀ ਤੇ ਫੇਰ ਵਾਪਸ ਆ ਗਿਆ ਵਾ।
ਚੱਲਿਆ ਤਾਂ ਮੈਂ ਡਿਊਟੀ ਤੇ ਸੀ, ਲੇਕਿਨ ਉੱਪਰ ਹੀ ਹਾਂ ਤੇ ਲੱਕੀ ਨੇ ਮੈਨੂੰ ਆਵਾਜ਼ ਦੇ ਲਈ ਸੀ, ਲੱਕੀ ਨੇ ਬੁਲਾ ਲਿਆ ਸੀ ਮੈਨੂੰ।
ਕੀ ਕਹਿੰਦਾ ਹੁਣ? ਫੇਰ ਕੋਈ ਅੰਦਰ ਖਾਤੇ ਤੇਰੇ ਕੋਲ ਪੈਸੇ ਲੈਣੇ ਹੋਣੇ ਉਹਨੇ, ਤਾਂ ਕਰਕੇ ਤੈਨੂੰ ਬੁਲਾਉਂਦੇ ਇਕੱਲੇ ਨੂੰ ਵੀ ਮੇਰੇ ਸਾਹਮਣੇ ਤੇ ਉਹਨਾਂ ਦੀ ਕੋਈ ਦਾਲ ਨਹੀਂ ਗਲੀ, ਇਸ ਕਰਕੇ ਉਹ ਕਹਿੰਦੇ ਵੀ ਰਿੰਕੂ ਨੂੰ ਬੁਲਾਈਏ ਇਕੱਲੇ ਤੇ ਉਹਦੇ ਨਾਲ ਗੱਲ ਕਰੀਏ।
ਉਹ ਮੰਮੀ, ਪਹਿਲੋਂ ਗੱਲ ਤੇ ਸੁਣ ਲਿਆ ਕਰੋ। ਕਿਹੜੀ ਗੱਲ ਕਰਨੀ ਹੁੰਦੀ, ਕਿੱਧਰ ਦੀ ਗੱਲ ਤੁਸੀਂ ਕਿੱਧਰ ਲੈ ਜਾਂਦੇ ਜੇ। ਪਹਿਲੋਂ ਗੱਲ ਤੇ ਸੁਣੋ ਨਾ। ਜੇ ਮੈਂ ਥੱਲੋਂ ਹੋ ਕੇ ਆਇਆ ਵਾਂ, ਤੁਹਾਨੂੰ ਮਿਲਣ ਆਇਆ ਵਾਂ, ਤਾਂ ਕੋਈ ਗੱਲ ਹੀ ਕਰਨ ਆਇਆ ਹੋਊਗਾ। ਉਹ ਨਾ ਲੱਕੀ ਗੱਲ ਕਰਨ ਦਿਆ ਸੀ, ਤਾਈ ਜੀ ਗੱਲ ਕਰਦੇ ਸੀ, ਜਿਹੜੇ ਵਿਆਹ 'ਚ ਹੁਣ ਪੈਸੇ ਚਾਹੀਦੇ ਆ, ਆਪਾਂ ਤਾਂ ਉਹਨਾਂ ਦੀ ਮਦਦ ਕੀਤੀ ਨਹੀਂ, ਤੁਸੀਂ ਡੱਕ ਦਿੱਤਾ ਸੀ ਤਾਂ ਆਪਾਂ ਮਦਦ ਕਰ ਨਹੀਂ ਸਕੇ। ਉਹ ਨਾ ਰਜਿਸਟਰੀ ਤੇ ਨਾ ਪੈਸੇ ਲੈਣ ਲੱਗੇ ਵਿਆਜੀ ਤੇ ਕਹਿੰਦੇ ਲੈ ਲਈਏ, ਕੋਈ ਤੈਨੂੰ ਇਤਰਾਜ਼ ਤਾਂ ਨਹੀਂਗਾ? ਇਹ ਗੱਲ ਲੱਕੀ ਪੁੱਛਣ ਦਿਆ ਸੀ, ਨਾਲੇ ਤਾਈ ਜੀ ਮੈਨੂੰ ਪੁੱਛਣ ਦਿਆ ਸੀ। ਤੇ ਮੈਂ ਵੀ ਕਹਿ ਤਾ, ਮੈਂ ਕਿਹਾ ਜੇ ਘਰ ਦਾ ਵੇਲਾ ਸਰਦਾ ਵਾ, ਜੇ ਮਨਮੀਤ ਦਾ ਵਿਆਹ ਹੁੰਦਾ ਵਾ ਇਹਨਾਂ ਪੈਸਿਆਂ ਨਾਲ ਤੇ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਗੱਲ ਉੱਥੇ ਹੋਈ ਸੀ ਤੇ ਮੈਂ ਤਾਂ ਤੁਹਾਨੂੰ ਪੁੱਛਣ ਆਇਆ ਸਾਂ ਕਿ ਮੰਮੀ, ਇਦਾਂ ਤਾਈ ਜੀ ਜਾਂ ਲੱਕੀ ਨੇ ਇਦਾਂ ਗੱਲ ਕੀਤੀ ਆ ਤੇ ਮੈਂ ਹਾਂ ਕਰ ਆਇਆ ਵਾਂ, ਕਿਉਂਕਿ ਘਰ ਦਾ ਮਾਹੌਲ ਆ, ਵਿਆਹ ਦਾ ਮਾਹੌਲ ਆ, ਕਿਸ ਤਰੀਕੇ ਘਰ ਦਾ ਫੰਕਸ਼ਨ ਰੁਕ ਨਾ ਜਾਵੇ। ਅਸੀਂ ਨਹੀਂ ਮਦਦ ਕੀਤੀ ਤੇ ਕਿਤੇ ਇਹ ਨਾ ਹੋਵੇ ਅਸੀਂ ਨਹੀਂ ਪੈਸੇ ਦਿੱਤੇ ਤੇ ਕਿਤੇ ਵਿਆਹ 'ਚ ਨਾ ਕੋਈ ਪ੍ਰੋਬਲਮ ਆਵੇ। ਇਸ ਕਰਕੇ ਜੇ ਕਿਸੇ ਪਾਸੇ ਅਰੇਂਜਮੈਂਟ ਹੁੰਦਾ ਸਰਦਾ ਵਾ ਤੇ ਮੈਂ ਕਿਹਾ ਤੁਸੀਂ ਆਪਣਾ ਵੇਲਾ ਸਾਰ ਲਓ।
ਅੱਛਾ, ਤੂੰ ਉਹਨਾਂ ਨੂੰ ਹਾਂ ਕਰ ਆਇਆ ਹੈਂ? ਇਹ ਮਕਾਨ ਉਹਨਾਂ ਦਾ ਇਕੱਲਿਆਂ ਦਾ ਹੈ? ਸਾਂਝਾ ਮਕਾਨ ਹੈ ਤੇ ਉਹ ਕਿੱਦਾਂ ਇਕੱਲੇ ਰਜਿਸਟਰੀ ਰੱਖ ਲੈਣਗੇ? ਕੱਲ ਨੂੰ ਪੁੱਤਰ ਜੀ ਠਣ ਠਣ ਗੋਪਾਲ ਹੋ ਜੇ ਗਾ ਸਭ ਕੁਛ, ਰਜਿਸਟਰੀ ਸਾਂਭ ਕੇ ਬਹਿ ਜਾਣਗੇ ਉਹ। ਨਾ ਉਹਨਾਂ ਕੋਲ ਵਿਆਜੀ ਪੈਸੇ ਦਿੱਤੇ ਗਏ ਸਹੀ ਟਾਈਮ ਨਾਲ ਤੇ ਰਜਿਸਟਰੀ ਜਾਂਦੀ ਰਹਿਣੀ। ਉਹ ਵੇਖਦਾ ਨਹੀਂ ਮੂੰਹ ਚੁੱਕ ਕੇ। ਤੂੰ ਕਿਹਨੂੰ ਪੁੱਛਦਾ ਵਾਂ? ਆਪਣੇ ਆਪ ਹੀ ਤੂੰ ਹਾਂ ਕਰ ਦਿੰਦਾ, ਤੇਰੀ ਮਾਂ ਨਹੀਂ ਹੈਗੀ?
ਪਰ ਮੰਮੀ, ਹੁਣ ਤੁਸੀਂ ਵੀ ਵੇਖੋ ਨਾ, ਗਾੜੀ ਲਾ ਕੇ ਤੇ ਮੈਂ ਰਿਸ਼ਤੇ ਦਾ ਸਾਰੀ ਗੱਲ ਕੀਤੀ ਆ, ਸਾਰਾ ਕੁਝ ਕਰਨ ਦਿਆ ਵਾਂ। ਐਟ ਟਾਈਮ ਤੇ ਅਸੀਂ ਉਹਨਾਂ ਨੂੰ ਪੈਸਿਆਂ ਦੀ ਨਾ ਕਰ ਦਿੱਤੀ ਆ। ਹਾਲੇ ਕਿ ਪਹਿਲੋਂ ਤਾਂ ਅਸੀਂ ਗੱਲ ਕਰਦੇ ਆ, ਅਸੀਂ ਰਲ ਮਿਲ ਕੇ ਕਰਾਂਗੇ ਸਾਰਾ ਕੁਝ, ਆਪਣੇ ਦੋਵੇਂ ਭਰਾ ਕਰਾਂਗੇ, ਪਰ ਐਟ ਟਾਈਮ ਅਸੀਂ ਉਹਨਾਂ ਨੂੰ ਨਾ ਕਰ ਦਿੱਤੀ ਆ, ਫਿਰ ਕਿੱਥੋਂ ਅਰੇਂਜਮੈਂਟ ਕਰਨਗੇ? ਜੇ ਉਹ ਰਜਿਸਟਰੀ ਰੱਖ ਕੇ ਜੇ ਸਾਰਨ ਦਾ ਆ ਤੇ ਆਪਾਂ ਨੂੰ ਕੀ ਇਤਰਾਜ਼ ਆ? ਨਾਲੇ ਲੱਕੀ ਜ਼ਿੰਮੇਵਾਰ ਆ, ਲੱਕੀ ਸਿਆਣਾ ਵਾ, ਉਹਨੇ ਆਪੇ ਪੈਸੇ ਦੇ ਕੇ ਰਜਿਸਟਰੀ ਛੁਡਾ ਲੈਣੀ ਆ।
ਮੇਰੀ ਗੱਲ ਸੁਣ ਰਿੰਕੂ, ਮੈਂ ਰਜਿਸਟਰੀ ਨਹੀਂ ਉਹ ਦੇਣ ਦੇਣੀ। ਉਹ ਮਾਸਾ ਜੀ ਉਹਦੀ ਦੁਕਾਨ ਆ, ਉੱਥੋਂ ਕੀ ਖਰਚੇ ਕੱਢਣੇ ਉਹਨੇ? ਕਿੱਥੇ ਵਿਆਜੀ ਪੈਸੇ ਉਤਾਰੂਗਾ ਉਹ? ਤੇ ਤੂੰ ਕਿਹੜੀ ਗੱਲੋਂ ਜਾ ਕੇ ਹਾਂ ਕਰ ਦਿੰਨਾ ਵਾ? ਤੂੰ ਪਿਓ ਆ ਉਹਨਾਂ ਦਾ? ਜਾ ਕੇ ਤੂੰ ਆਪੇ ਹਾਂ ਕਰ ਦੇਣਾ ਹਰ ਇੱਕ ਗੱਲ ਦਾ। ਤੇਰੀ ਮਾਂ ਨਹੀਂ ਹੈਗੀ ਵਿੱਚ? ਜਿੰਨੀ ਦੇਰ ਮੇਰੇ ਨਾਲ ਬਿਠਾ ਕੇ ਕੋਈ ਗੱਲ ਨਹੀਂ ਨਾ ਹੋਣੀ, ਮੈਂ ਨਹੀਂ ਉਹ ਰਜਿਸਟਰੀ ਰੱਖਣ ਦੇਣੀ ਗਹਿਣੇ। ਸੁਣ ਲੈ ਮੇਰੀ ਗੱਲ, ਤੇ ਜਾ ਕੇ ਨਾ ਜਿਸ ਮੂੰਹ ਨਾਲ ਹਾਂ ਕੀਤੀ ਨਾ, ਉਸੇ ਨਾਲ ਉਹਨਾਂ ਨੂੰ ਨਾ ਕਰਕੇ ਆ। ਜਿੱਥੋਂ ਮਰਜ਼ੀ ਅਰੇਂਜਮੈਂਟ ਕਰਨ ਪੈਸਿਆਂ ਦਾ, ਬਸ ਸਾਨੂੰ ਇਹਦੇ ਨਾਲ ਕੋਈ ਸਿਰਦਰਦੀ ਨਹੀਂ ਹੈਗੀ, ਸਾਡੇ ਸਿਰ ਕੋਈ ਅਹਿਸਾਨ ਹੈ?
ਪਰ ਮੰਮੀ, ਜੇ ਹੁਣ ਘਰ ਜੇ ਆਪਾਂ ਨਹੀਂ ਕਰਾਂਗੇ ਤਾਂ ਕੌਣ ਕਰੂਗਾ?
ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਤੈਨੂੰ ਕਹਿ ਤਾ ਨਾ ਕਰਨੀ ਤੇ ਕਰਨੀ। ਚਲੋ ਹਾਂ ਨਾ ਕਰਕੇ ਆਓ, ਚਲੋ ਉਹਨਾਂ ਨੂੰ ਜਾਓ।
ਆ ਹੀ ਗਏ ਜੇ?
ਹਾਂ।
ਮੰਮੀ, ਉਹਨੂੰ ਤੇ ਰਜਿਸਟਰੀ ਨਹੀਂ ਲੱਭਣ ਦੀ ਸੀਮਾ ਨੂੰ।
ਉਹਨੇ ਤਾਂ ਸਾਰਾ ਬੈੱਡ ਫੋਲ ਮਾਰਿਆ, ਅਲਮਾਰੀ ਤੱਕ ਫੋਲ ਮਾਰੀ, ਉਹ ਕਹਿੰਦੀ ਮੈਨੂੰ ਯਾਦ ਹੀ ਨਹੀਂਗਾ।
ਲੱਭੀ ਨਹੀਂ ਰਜਿਸਟਰੀ? ਰਜਿਸਟਰੀ ਗਈ ਕਿੱਥੇ ਆ?
ਪਰ ਮੰਮਾ, ਮੈਨੂੰ ਯਾਦ ਆ ਵੀ ਤੁਸੀਂ ਮੈਨੂੰ ਨਹੀਂ ਫੜਾਈ ਹੈਗੀ। ਮੈਂ ਤੇ ਜਿੱਦਣ ਬੈੱਡ ਨਵੇਂ ਆਏ ਆ, ਮੈਂ ਤੇ ਮਨਮੀਤ ਨੇ ਸਾਰਾ ਸਮਾਨ ਸੈੱਟ ਕੀਤਾ ਵਾ। ਮਨਮੀਤ ਕਹਿੰਦੀ ਉਦੋਂ ਤਾਂ ਹੈ ਹੀ ਨਹੀਂ ਸੀ, ਹੈ ਨਹੀਂ ਰਜਿਸਟਰੀ ਮੇਰੇ ਕੋਲ। ਤੁਸੀਂ ਉਹਨਾਂ ਨੂੰ ਪੁੱਛੋ, ਰਿੰਕੂ ਭਾਜੀ ਉਹਨਾਂ ਨੂੰ।
ਮੰਮੀ, ਤੁਸੀਂ ਇਹਨੂੰ ਨਹੀਂ ਫੜਾਉਣੀ ਸੀ, ਤੁਸੀਂ ਆਪ ਸਾਂਭਣੀ ਸੀ। ਇਹੋ ਜਿਹੀਆਂ ਚੀਜ਼ਾਂ ਆਪ ਸਾਂਭੀ ਦੀਆਂ ਵਾ।
ਲੱਕੀ, ਮੇਰਾ ਵੀ ਦਿਮਾਗ ਨਹੀਂ ਨਾ ਕੰਮ ਕਰਦਾ, ਮੈਂ ਇਸੇ ਕਰਕੇ ਇਹਨੂੰ ਫੜਾਤੀ। ਹੁਣ ਮੈਨੂੰ ਇਹ ਵੀ ਨਹੀਂ ਯਾਦ ਕਿਤੇ ਉੱਪਰ ਤਾਂ ਨਹੀਂ ਦਿੱਤੀ ਹੈਗੀ ਰਜਿਸਟਰੀ। ਤੂੰ ਯਾਦ ਕਰ ਥੋੜਾ ਬਹੁਤਾ।
ਨਾ ਮੰਮਾ, ਮੈਨੂੰ ਤਾਂ ਯਾਦ ਹੀ ਨਹੀਂਗਾ।
ਤੁਸੀਂ ਪੁੱਛ ਲਓ ਇੱਕ ਵਾਰੀ।
ਰਿੰਕੂ ਆ ਗਿਆ ਜੀ।
ਤਾਈ ਜੀ, ਉਹ ਗੱਲ ਇਦਾਂ ਵਾ ਨਾ, ਤੁਸੀਂ ਨਾ ਇੱਕ ਵਾਰੀ ਮੰਮੀ ਨਾਲ ਆਣ ਕੇ ਗੱਲ ਕਰ ਲਿਓ। ਜਿਹੜੀ ਤੁਸੀਂ ਪੈਸੇ ਦੇਣ ਦੀ ਗੱਲ ਕਰਦੇ ਸੀ ਨਾ, ਤੇ ਇੱਕ ਵਾਰੀ ਆ ਕੇ ਮੰਮੀ ਨਾਲ ਤੁਸੀਂ ਸਲਾਹ ਕਰ ਲਿਓ, ਉਹਨਾਂ ਨਾਲ ਇੱਕ ਵਾਰੀ ਗੱਲ ਕਰ ਲਿਓ।
ਅੱਛਾ, ਹਾਂ ਹਾਂ।
ਚਲ ਕੋਈ ਨਾ ਰਿੰਕੂ।
ਰਿੰਕੂ ਕਿੱਥੇ? ਰਜਿਸਟਰੀ ਉੱਪਰ ਤਾਂ ਨਹੀਂ ਹੈਗੀ?
ਇਹ ਪਤਾ ਨਹੀਂ ਮੰਮੀ, ਮੈਨੂੰ ਤਾਂ ਇਹ ਗੱਲ ਦਾ ਪਤਾ, ਮੰਮੀ ਨੂੰ ਸ਼ਾਇਦ ਪਤਾ ਹੋਵੇ।
ਨਹੀਂ ਭਾਜੀ, ਤੁਹਾਨੂੰ ਸ਼ਾਇਦ ਫੜਾਈ ਹੋਏ ਮੰਮਾ ਨੇ, ਯਾਦ ਕਰੋ। ਰਜਿਸਟਰੀ ਨਾ ਥੱਲੇ ਨਹੀਂ ਹੈਗੀ ਤੇ ਰਜਿਸਟਰੀ ਵੀ ਨਹੀਂ ਲੱਭਦੀ ਪਈ, ਤੇ ਜਾ ਕੇ ਤੁਸੀਂ ਉੱਪਰ ਵੇਖੋ ਫਿਰ ਰਜਿਸਟਰੀ ਉੱਪਰ ਆ।
ਜਦੋਂ ਦਾ ਤੂੰ ਉੱਪਰ ਨਹੀਂ ਗਿਆ, ਉਦੋਂ ਦੀਆਂ ਲੱਭਣ ਦੀਆਂ ਹਿਸਾਬ ਲਾ ਲਾ ਇਹ ਤੇ ਮਨਮੀਤ ਦੋਨੋਂ ਹੀ, ਤੇ ਲੱਭਣ ਹੀ ਨਹੀਂ ਦਈ, ਪਤਾ ਨਹੀਂ ਕਿੱਥੇ ਰੱਖੀ ਗਈ ਆ।
ਪਰ ਲੱਕੀ, ਮੇਰੇ ਕੋਲ ਵੀ ਨਹੀਂ ਹੈਗੀ ਨਾ, ਮੈਨੂੰ ਕੁਛ ਯਾਦ ਹੈਗਾ ਵਾ।
ਚਲੋ ਤੁਸੀਂ ਜਾ ਕੇ ਗੱਲ ਤੇ ਕਰੋ ਨਾਲੇ ਚਾਚੀ ਜੀ ਉਹਨਾਂ ਨਾਲ, ਤੇ ਨਾਲੇ ਕਹੋ ਰਜਿਸਟਰੀ ਲੱਭੋ।
ਚੱਲ ਲੱਕੀ ਫਿਰ।
ਚਲੋ ਠੀਕ ਆ, ਆ ਜਾਓ।
ਚੱਲ।
ਮੰਮਾ, ਇਹ ਤੇ ਕਹਿ ਗਈ ਆ ਉੱਪਰ ਆ ਕੇ ਗੱਲ ਕਰੋ, ਕਿਤੇ ਨਾ ਤੇ ਨਾ ਕਰ ਦੇਣਗੇ ਰਜਿਸਟਰੀ ਵੱਲੋਂ।
ਮੰਮੀ ਜੀ, ਮੈਂ ਤਾਂ ਕਰ ਆਇਆ ਥੱਲੇ ਗੱਲ, ਤੇ ਤਾਈ ਜੀ ਤੇ ਲੱਕੀ ਆਉਣ ਲੱਗਾ ਜੀ ਉੱਪਰ। ਤੁਸੀਂ ਨਾ ਆਪਣੇ ਹਿਸਾਬ ਨਾਲ ਹੁਣ ਗੱਲ ਕਰ ਲਿਓ। ਮੈਨੂੰ ਆ ਗਿਆ ਜ਼ਰੂਰੀ ਫੋਨ ਤੇ ਮੈਂ ਜਾਣਾ ਵਾ, ਤੇ ਤੁਸੀਂ ਨਾ ਲੜਿਓ ਨਾ, ਤਰੀਕੇ ਨਾਲ ਨਾ ਗੱਲ ਕਰ ਲਿਓ ਤੁਸੀਂ ਆਪਣੇ ਹਿਸਾਬ ਨਾਲ।
ਜਾ ਤੂੰ, ਮੈਂ ਆਪੇ ਕਰ ਲਾਂਗੀ। ਮੈਨੂੰ ਤਰੀਕੇ ਦੇ ਹਿਸਾਬ ਨਾਲ ਸਮਝਾ ਤੂੰ, ਮੈਨੂੰ ਆਉਂਦਾ ਤਰੀਕਾ। ਤੂੰ ਚੱਲ ਆਪਣੇ ਕੰਮ ਤੇ।
ਇਦਾਂ ਹੀ ਹੋਣਾ ਵਾ, ਮੈਨੂੰ ਪਤਾ ਵਾ, ਉਹਨਾਂ ਨੇ ਨਾ ਹੀ ਕਰਨੀ ਆ।
ਇਹ ਤੇ ਆਪਣੇ ਕੋਲੋਂ ਹੀ ਹਾਂ ਕਰ ਗਿਆ ਸੀ।
ਸੀਮਾ, ਹਾਂ ਸੀਮਾ, ਇਹ ਮੈਨੂੰ ਭਲਾ ਪਤਾ ਨਹੀਂ, ਮੈਨੂੰ ਤਾਂ ਵੈਸੇ ਪਹਿਲਾਂ ਹੀ ਪਤਾ ਸੀ ਵੀ ਉਹਨੇ ਨਹੀਂ ਗੱਲ ਬਣਨ ਦੇਣੀ ਕਿਤੇ ਵੀ।
ਇਹ ਹੋ ਕੇ ਆਈ ਉੱਪਰ? ਫਿਰ ਨਾ ਵਾ ਤਾਂ ਹੀ ਤਾਂ ਕਹਿ ਗਈ ਆ।
ਹਾਂ, ਉੱਪਰ ਗਏ ਆ। ਹਾਂ।
ਵੇਖਿਆ ਨਹੀਂ, ਡਰੇ ਡਰੇ ਆ। ਉਹਨਾਂ ਨੇ ਬੋਲੇ ਹੋਣੇ ਚਾਚੀ ਜੀ ਕੁਛ ਭਾਜੀ ਨੂੰ, ਤੇ ਤਾਂ ਹੀ ਤੁਹਾਨੂੰ ਕਹਿੰਦੇ ਤੁਸੀਂ ਆ ਕੇ ਗੱਲ ਕਰੋ।
ਹੂੰ।
ਜਾਓ ਵੇਖੋ ਹੁਣ ਕਿਹੜੇ ਹਿਸਾਬ ਨਾਲ ਚਾਚੀ ਬੋਲਦੇ।
ਇੱਕ ਰਜਿਸਟਰੀ ਨਹੀਂ ਲੱਭਣ ਡਈ ਤੇ ਇੱਕ ਇਹ ਵੀ ਨਹੀਂ ਪਤਾ ਜੇ ਹੋਊਗੀ ਵੀ ਨਾ, ਤੇ ਉਹ ਹੁਣ ਉਹਨਾਂ ਨੇ ਦੱਸਣਾ ਹੀ ਨਹੀਂ।
ਮੰਮੀ,
ਹੁਣ ਉਹਨਾਂ ਨੇ ਵੈਸੇ
ਮੈਂ ਤੈਨੂੰ ਨਹੀਂ, ਹੁਣ ਉਹਨਾਂ ਨੇ ਮੁੱਕਰ ਹੀ ਜਾਣਾ ਵੀ ਸਾਡੇ ਕੋਲ ਹੈ ਹੀ ਨਹੀਂ।
ਕੋਈ ਨਾ, ਚਾਚੀ ਨੇ ਦੇਣੀ ਨਹੀਂ ਜੇ।
ਹਾਂ।
ਨਹੀਂ ਤਾਂ
ਇਹ ਤੇ ਬਣਦੇ ਕੰਮ ਫੇਰ ਵਿਗੜਨ ਲੱਗਦਾ। ਪਤਾ ਨਹੀਂ ਕਿਉਂ ਵਿਘਨ ਪੈਣ ਦੀ ਯਾਰ, ਕੰਮ 'ਚ ਵਿਘਨ ਪੈਣ ਦੀ। ਅਜੇ ਤਾਂ ਕੰਮ ਸ਼ੁਰੂ ਹੋਣੇ ਆ। ਚਲੋ ਜਾਓ ਤੁਸੀਂ ਵੇਖੋ ਤੇ ਸਹੀ, ਪੁੱਛ ਕੇ ਤੇ ਆਓ।
ਚੱਲ ਵੇਖ ਤੇ ਪਤਾ ਤੇ ਫਿਰ ਕਿਹੜੇ ਮੂੰਹ ਨਾਲ ਬੋਲਦੇ ਆ।
ਚਲ ਠੀਕ ਆ, ਆ ਜਾਓ ਮੰਮਾ, ਤੁਸੀਂ ਤੇ ਮੈਂ ਹੀ ਚੱਲਦੇ ਆ, ਜਾਓ।
ਹਾਂ, ਚੱਲ ਆ ਫਿਰ।
ਨਹੀਂ, ਆਪਾਂ ਨਹੀਂ ਜਾਣਾ, ਫਿਰ ਚਾਚੀ ਕਹਿਣਗੇ ਉਹ ਪ੍ਰਧਾਨ ਕੀਤੀ।
ਮੈਂ ਦੀਦੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਗੁਰਦੀਪ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਆ।
ਹਾਂਜੀ, ਦੱਸੋ।
ਤੇ ਗੁਰਦੀਪ, ਮੈਂ ਤੇਰੇ ਨਾਲ ਗੱਲ ਕਰਨੀ ਸੀ ਏਦਾਂ, ਮੈਨੂੰ ਮਨਮੀਤ ਦੇ ਵਿਆਹ ਵਾਸਤੇ ਪੈਸਿਆਂ ਦੀ ਲੋੜ ਸੀਗੀ।
ਹੂੰ।
ਤੇ ਅਸੀਂ ਪੁੱਛੇ ਸੀ ਵਿਆਜੀ ਪੈਸੇ, ਤੇ ਉਹ ਨਾ ਰਕਮ ਵੱਡੀ ਕਰਕੇ ਨਾ ਉਸ ਤਰ੍ਹਾਂ ਤੇ ਕੋਈ ਦਿੰਦਾ ਨਹੀਂ ਪਿਆ। ਤੇ ਅਗਲੇ ਕਹਿੰਦੇ ਵੀ ਜਾਂ ਰਜਿਸਟਰੀ ਗਹਿਣੇ ਰੱਖ ਲਓ ਜਾਂ ਗਹਿਣਾ ਰੱਖ ਦਿਓ, ਤੇ ਗਹਿਣਾ ਤਾਂ ਤੈਨੂੰ ਪਤਾ ਵੀ ਇਸ ਟਾਈਮ ਦੇ ਉੱਤੇ ਨਹੀਂ ਰੱਖ ਸਕਦੇ ਅਸੀਂ। ਤੇ ਰਜਿਸਟਰੀ ਦਾ ਅਸੀਂ ਸੋਚਿਆ ਵੀ ਚੱਲ ਫਿਰ ਉਹ ਰੱਖ ਦਿੰਦੇ ਹਾਂ, ਤੇ ਰਜਿਸਟਰੀ ਰੱਖ ਕੇ ਪੈਸੇ ਮਿਲ ਜਾਣਗੇ ਤੇ ਚਲੋ ਕੁੜੀ ਦੇ ਵਿਆਹ ਦੇ ਵਿੱਚ ਕੰਮ ਆ ਜਾਣਗੇ ਪੈਸੇ। ਤੇ ਹੁਣ ਮੈਂ ਕਿਹਾ ਚਲ ਤੁਹਾਡੀ ਵੀ ਸਲਾਹ ਲੈ ਲਈਏ, ਕਿਉਂਕਿ ਸਾਂਝਾ ਹੈ ਤੇ ਤੁਹਾਡੀ ਵੀ ਸਲਾਹ ਲੈਣੀ ਜ਼ਰੂਰੀ ਹੈ।
ਗੱਲ ਸੁਣੋ ਦੀਦੀ, ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਰਜਿਸਟਰੀ ਅਸੀਂ ਰੱਖ ਦਿੰਨੇ ਆ, ਹੈਂ, ਤੇ ਗਹਿਣੇ, ਤੇ ਕੱਲ੍ਹ ਨੂੰ ਰਜਿਸਟਰੀ ਜ਼ਬਤ ਹੋ ਜੇ ਤੇ ਸਾਡਾ ਮਕਾਨ ਸਾਡੇ ਹੱਥੋਂ ਜਾਂਦਾ ਰਹਿਣਾ।
ਹੂੰ ਹੂੰ।
ਇਸ ਕਰਕੇ ਹੋਰ ਕੋਈ ਤਰੀਕਾ ਵੇਖੋ ਜਿਸ ਤਰੀਕੇ ਨਾਲ ਤੁਹਾਨੂੰ ਪੈਸੇ ਮਿਲ ਜਾਣ।
ਚਾਚੀ ਜੀ, ਉਹ ਤੇ ਪੈਸੇ ਆਪਾਂ ਲਾ ਹੀ ਦੇਵਾਂਗੇ ਥੋੜ੍ਹੇ ਥੋੜ੍ਹੇ ਕਰਕੇ, ਇਹੋ ਜਿਹੀ ਨਹੀਂ ਗੱਲ ਹੈਗੀ। ਹੁਣ ਕਿਸੇ ਸਾਨੂੰ ਪੈਸਿਆਂ ਦਾ ਅਰੇਂਜਮੈਂਟ ਹੋਣ ਨਹੀਂ ਦਿਆ ਐਡੀ ਛੇਤੀ, 2 ਮਹੀਨੇ ਤੇ ਰਹਿ ਗਏ ਵਿਆਹ ਨੂੰ, ਤਾਂ ਕਰਕੇ ਸਾਨੂੰ ਕਿਸੇ ਨੇ ਕਿਹਾ ਵੀ ਰਜਿਸਟਰੀ ਰੱਖ ਕੇ ਤੇ ਪੈਸੇ ਲੈ ਲਓ।
ਲੱਕੀ, ਮੇਰੀ ਗੱਲ ਸੁਣ, ਦੁਕਾਨ ਦੇ ਵਿੱਚ ਤਾਂ ਮਸਾਂ ਤੁਹਾਡਾ ਘਰ ਦਾ ਗੁਜ਼ਾਰਾ ਹੁੰਦਾ, ਠੀਕ ਹੈ ਨਾ? ਤੇ ਤੂੰ ਕਿੱਥੋਂ ਪੈਸੇ ਲਾਏਂਗਾ ਇੰਨੇ?
ਲੱਥ ਜਾਣਗੇ।
ਕੀ ਕਰਨਾ ਈ? ਮੇਰੀ ਗੱਲ ਸੁਣ, ਤੇਰੀ ਦੂਜੀ ਦੁਕਾਨ ਹੈਗੀ, ਉਹ ਵੇਚ ਦਿਓ ਦੁਕਾਨ ਆਪਣੀ, ਨਾਲੇ ਉਹਦਾ ਵਿਆਹ ਵੀ ਹੋ ਜਾਏਗਾ, ਨਾਲੇ ਪੈਸੇ ਵੀ ਤੁਹਾਡੇ ਕੋਲ ਬਾਅਦ ਚ ਵੀ ਬਚ ਜਾਣੇ ਪੈਸੇ।
ਉਹ ਕਿੱਦਾਂ ਦੀ ਗੱਲ ਕਰਦੀ ਪਈ ਗੁਰਦੀਪ ਤੂੰ? 2.5 ਲੱਖ ਪਿੱਛੇ ਮੈਂ ਇਹਦੀ ਦੁਕਾਨ ਵੇਚ ਦੇਵਾਂ? ਹੈਂ? ਅਗਲੇ ਦਾ ਛੋਟੀਆਂ ਛੋਟੀਆਂ ਤੇ ਉਹਦੀਆਂ ਦੁਕਾਨਾਂ ਨੇ, ਤੇ ਉਹ ਦੁਕਾਨ ਦੇ ਵਿੱਚ ਤਾਂ ਚਲੋ ਆਪਣਾ ਹੋਰ ਕੰਮ ਖੋਲ ਲਏਗਾ ਹੋਏਗਾ, ਤੇ ਅਸੀਂ ਦੁਕਾਨ ਕਿੱਦਾਂ ਵੇਚ ਦਈਏ? ਤੇ ਜੇ ਇਹ 2.5 ਲੱਖ ਰੁਪਈਏ ਪਿੱਛੇ ਥੋੜਾ ਇਦਾਂ ਕਰ ਲਾਂਗੇ। ਮੈਂ ਤੇ ਇਹ ਕਹਿੰਦੀ ਵੀ ਚੱਲ ਰਜਿਸਟਰੀ ਰੱਖੀ ਜਾਊਗੀ ਤੇ ਪੈਸੇ ਮਿਲ ਜਾਣਗੇ, ਹੌਲੀ ਹੌਲੀ ਆਪੇ ਮੁੰਡਾ ਕਰੇਗਾ ਹੀ ਨਾ, ਛਡਾਊਗਾ ਹੀ ਨਾ ਰਜਿਸਟਰੀ। ਇਹ ਤੇ ਇਹਦੀ ਸਿਰਦਰਦੀ ਆ ਨਾ।
ਤੇ ਹੁਣ 2.5 ਲੱਖ ਪਿੱਛੇ ਐਡਾ ਵੱਡਾ ਮਕਾਨ ਜੇ ਜਾਂਦਾ ਰਿਹਾ ਤੇ ਫੇਰ ਕੀ ਕਰੋਗੇ?
ਗੁਰਦੀਪ, ਅਸੀਂ ਪਹਿਲਾਂ ਹੀ ਇਹ ਸੋਚ ਸੋਚ ਲਈਏ ਵੀ ਜਾਂਦਾ ਰਿਹਾ, ਨਹੀਂ ਜਾਂਦਾ। ਮੈਂ ਤੈਨੂੰ ਕਹਿਣ ਡਈ ਨਾ, ਗਰੰਟੀ ਦਿੰਦੀ ਪਈ ਆ ਨਾ ਮੈਂ ਤੈਨੂੰ ਵੀ ਨਹੀਂ ਜਾਂਦਾ ਮਕਾਨ। ਚਲੋ ਇਸ ਵੇਲੇ ਲੋੜ ਹੈਗੀ ਹੈ ਤੇ ਲੋੜ ਸਰ ਜੂਗੀ, ਹੋਰ ਬਥੇਰਾ ਹੱਥ ਪੱਲਾ ਮਾਰ ਲਿਆ, ਕਿਤੇ ਗੱਲ ਨਹੀਂ ਬਣਨ ਡਈ ਹੈਗੀ। ਗੁਰਦੀਪ, ਇਹ ਤੂੰ ਕਿੱਦਾਂ ਦੀ ਗੱਲ ਕਰਦੀ ਵੇਂ? ਮਕਾਨ ਮਕਾਨ ਕੀ ਗੱਲ, ਜੇ ਤੇਰਾ ਜਾਊ ਤੇ ਸਾਡਾ ਨਹੀਂ ਜਾਊਗਾ? ਸਾਂਝਾ ਹੀ ਆ ਨਾ। ਤੇ ਅਸੀਂ ਕਿਹੜਾ ਕਿਤੇ ਉੱਥੇ ਟੈਂਟ ਲਾ ਕੇ ਬਾਹਰ ਬਹਿ ਜਾਣਾ ਵਾ, ਸਾਨੂੰ ਫਿਕਰ ਆ। ਮਕਾਨ ਨਹੀਂ ਹੱਥੋਂ ਜਾਣ ਦਿੰਦੇ, ਇਸ ਟਾਈਮ ਤੇ ਵੇਲਾ ਸਰਨ ਦੇ।
ਗੱਲ ਸੁਣੋ, ਇੰਨੀ ਰਿਸ਼ਤੇਦਾਰੀ ਆ, ਕਿਸੇ ਨਾ ਕਿਸੇ ਨੂੰ ਪੁੱਛ ਲਓ, ਕੋਈ ਨਾ ਕੋਈ ਕਰ ਹੀ ਦਊਗਾ ਮਦਦ।
ਜਿੰਨੀ ਕੁ ਤੁਸੀਂ ਕਰਨ ਡਏ ਹੋ, ਹੈਂ, ਤੁਸੀਂ 50,000 ਦੀ ਕਰਨ ਡਏ ਹੋ ਤੇ ਬਾਕੀ 10-10 ਦੀ ਕਰ ਦੇਣਗੇ। ਇਹਨੇ ਚ ਵਿਆਹ ਹੁੰਦਾ ਪਿਆ? ਕੋਈ ਰਿਸ਼ਤੇਦਾਰ ਪੱਲਾ ਨਹੀਂ ਉਹ ਫੜਾਉਂਦਾ, ਕੋਈ ਨਹੀਂ ਉਹ ਕਰਦਾ। ਆਪਣੇ ਵੱਲ ਵੇਖ ਲਓ ਪਹਿਲਾਂ ਤੁਸੀਂ ਕਿੰਨਾ ਕੁ ਕੀਤਾ ਵਾ।
ਸਾਡੇ ਕੋਲ ਤੇ ਜਿੰਨੀ ਗੁੰਜਾਇਸ਼ ਹੈਗੀ ਅਸੀਂ ਤੁਹਾਨੂੰ ਕਹਿ ਦਿੱਤਾ ਵਾ, ਬਾਕੀ ਰਿਸ਼ਤੇਦਾਰਾਂ ਨਾਲ ਸਾਨੂੰ ਨਹੀਂ ਫਿਰ ਮਤਲਬ ਹੈਗਾ ਕੋਈ ਵੀ।
ਹੁਣ ਮੇਨ ਤੇ ਸਾਨੂੰ ਤੁਹਾਡੇ ਤੇ ਹੀ ਆਸ ਸੀ ਨਾ ਵੀ ਚਲੋ ਸਰਕਾਰੀ ਨੌਕਰੀ ਹੈਗੀ ਆ ਤੇ ਲੋਨ ਵਗੈਰਾ ਲੈ ਦੂਗਾ। ਲੋਨ ਤੋਂ ਵੀ ਤੁਸੀਂ ਨਾ ਕਰ ਦਿੱਤੀ, ਸਾਰੇ ਪਾਸੋਂ ਤੇ ਤੁਸੀਂ ਪੱਲਾ ਛਡਾ ਲਿਆ ਵਾ, ਤੇ ਹੁਣ ਅਸੀਂ ਕੁਛ ਨਾ ਕੁਛ ਤੇ ਕਰਾਂਗੇ ਹੀ ਨਾ।
ਤੇ ਜ਼ਰੂਰੀ ਥੋੜਾ ਵਾ ਵੀ ਰਜਿਸਟਰੀ ਰੱਖ ਕੇ ਹੀ ਪੈਸੇ ਮਿਲ ਜਾਣੇ ਆ, ਹੋਰ ਵੀ ਬੜੇ ਤਰੀਕੇ ਨੇ, ਹੋਰ ਕਿਸੇ ਨਾਲ ਗੱਲ ਕਰ ਲਓ, ਕਿਸੇ ਨਾਲ ਸਲਾਹ ਲੈ ਲਓ ਕਿਸੇ ਦੀ।
ਨਹੀਂ ਗੁਰਦੀਪ, ਤੂੰ ਤਰੀਕੇ ਤਰੀਕੇ ਕਹਿਣ ਡਈ ਵੀ ਤੂੰ ਹੀ ਦੱਸ ਦੇ ਫਿਰ ਮੈਨੂੰ ਕੋਈ ਤਰੀਕਾ।
ਤੇ ਦੱਸਣ ਤੇ ਨਹੀਂ, ਦੁਕਾਨ ਵੇਚ ਦੋ।
ਗੁਰਦੀਪ, ਦੁਕਾਨ ਤੇ ਵੇਚਣੀ ਨਹੀਂ ਉਹ, ਮੁੰਡੇ ਦਾ ਕਾਰੋਬਾਰ ਹੈ, ਮੈਂ ਦੁਕਾਨ ਤੇ ਵੇਚਣੀ ਨਹੀਂ ਹੈਗੀ। ਤੇ ਬਾਕੀ ਇੱਕ ਗੱਲ ਹੋਰ ਮੈਨੂੰ ਦੱਸ ਵੀ ਰਜਿਸਟਰੀ ਥੱਲੇ ਲੱਭਣ ਨਹੀਂ ਡਈ ਹੈਗੀ, ਤੇ ਕਿਤੇ ਤੇਰੇ ਕੋਲ ਤਾਂ ਨਹੀਂ ਹੈਗੀ ਰਜਿਸਟਰੀ?
ਵਾਹ ਵਾਹ ਵਾਹ, ਰਜਿਸਟਰੀ ਮੇਰੇ ਕੋਲੋਂ। ਹੁਣ ਸਾਡਾ ਨਾਂ ਲਾਤਾ ਵੀ ਰਜਿਸਟਰੀ ਤੁਹਾਡੇ ਕੋਲ ਤੇ ਨਹੀਂ ਹੈਗੀ। ਸਾਡੇ ਕੋਲ ਤੇ ਕੋਈ ਰਜਿਸਟਰੀ ਨਹੀਂ ਹੈਗੀ, ਤੁਹਾਡੇ ਕੋਲ ਹੀ ਹੈਗੀ। ਹੁਣ ਸਾਰਾ ਕੁਝ ਕਰ ਕਰਾ ਕੇ ਤੇ ਹੁਣ ਉੱਤੇ ਆ ਗਏ ਤੇ ਸਾਡੇ ਤੇ ਰੋਹ ਪਾਉਣ ਲੱਗ ਪਏ ਹੋ, ਰਜਿਸਟਰੀ ਦਿਓ।
ਰਜਿਸਟਰੀ ਹੈ ਨਹੀਂ ਥੱਲੇ ਲੱਗੀ।
ਨਹੀਂ, ਥੱਲੇ ਨਹੀਂ ਹੈਗੀ ਚਾਚੀ ਜੀ, ਥੱਲੇ ਸਾਰੇ ਵੇਖ ਲਿਆ ਸੀਮਾ ਨੇ, ਨਹੀਂ ਲੱਭੀ।
ਨਹੀਂ ਤਾਈ ਜੀ, ਰਜਿਸਟਰੀ ਥੱਲੇ ਹੀ ਸੀ, ਅਸੀਂ ਉੱਪਰ ਨਹੀਂ ਲੈ ਕੇ ਆਏ।
ਅੰਜੂ, ਤੂੰ ਤੇ ਚੁੱਪ ਹੀ ਕਰ ਜਾ, ਕਿਉਂਕਿ ਵੇਖ ਸੀਮਾ ਕੋਈ ਬੋਲਦੀ ਪਈ ਵਿੱਚ ਹੈ, ਉਹ ਤੇ ਉੱਪਰ ਵੀ ਨਹੀਂ ਆਈ।
ਨਹੀਂ ਨਹੀਂ ਤਾਈ ਜੀ, ਮੈਂ ਉਹੀ ਕਹਿਣ ਦੀ ਆ, ਰਜਿਸਟਰੀ ਸੀਮਾ ਦੀਦੀ ਕੋਲ ਸੀ, ਮੈਂ ਉਹ ਦੱਸਣ ਦੀ ਆ ਤੁਹਾਨੂੰ।
ਤੇ ਸੀਮਾ ਨੂੰ ਤੇ ਮੈਂ ਪੁੱਛਿਆ ਵਾ, ਲੱਭ ਲੱਭ ਥੱਕ ਗਈ ਐ। ਮਨਮੀਤ ਤੇ ਉਹ ਦੋਵੇਂ ਕਦੋਂ ਦੀਆਂ ਲੱਭਣ ਡਈਆਂ, ਰਜਿਸਟਰੀ ਲੱਭਣ ਹੀ ਨਹੀਂ ਡਈ ਹੈਗੀ। ਜੇ ਥੱਲੇ ਹੁੰਦੀ ਤੇ ਲੱਭਦੀ ਨਾ, ਰਜਿਸਟਰੀ ਉੱਪਰ ਆ ਤੁਹਾਡੇ ਕੋਲ ਹੈਗੀ, ਹੁਣ ਮੰਨੋ ਚਾਹੇ ਨਾ ਮੰਨੋ।
ਤੁਸੀਂ ਤੇ ਬਿਨਾਂ ਵੇਖਿਆ ਹੀ ਕਹਿ ਤਾ ਵੀ ਤੁਹਾਡੇ ਕੋਲ ਨਹੀਂ ਹੈਗੀ।
ਹਾਂ, ਬਿਨਾਂ ਵੇਖੇ ਹੀ ਤੁਸੀਂ ਕਹਿ ਦਿੱਤਾ ਵਾ।
ਤੇ ਜਦੋਂ ਸਾਡੇ ਕੋਲ ਹੈਗੀ ਨਹੀਂ ਤੇ ਅਸੀਂ ਵੇਖੀਏ ਕੀ?
ਤਾਈ ਜੀ ਜਦੋਂ
ਕੀ ਵੇਖੀਏ ਅਸੀਂ? ਤੁਸੀਂ ਜਦੋਂ ਪਹਿਲਾਂ ਹੀ ਮਨ ਚ ਤੇ ਆਇਆ ਰਜਿਸਟਰੀ ਰੱਖ ਕੇ ਹੀ ਪੈਸੇ ਲੈਣੇ ਆ, ਤੇ ਰਜਿਸਟਰੀ ਹੋਣੀ ਤੁਹਾਡੇ ਕੋਲ, ਸਾਡੇ ਕੋਲ ਨਹੀਂ ਹੈਗੀ ਕੋਈ ਵੀ।
ਚਾਚੀ ਜੀ, ਇਦਾਂ ਨਾ ਕਰੋ, ਵੇਖੋ ਤੁਹਾਡੇ ਕੋਲ ਹੀ ਹੋਣੀ ਆ, ਦਿਓ, ਸਾਨੂੰ ਪੈਸਿਆਂ ਦੀ ਲੋੜ ਹੈਗੀ ਜੇ।
ਗੱਲ ਸੁਣ ਲੱਕੀ, ਮੈਂ ਨਾ ਤੁਹਾਡੀ ਗੱਲ ਸਮਝ ਗਈ, ਤੁਹਾਡੀ ਚਾਲ ਸਮਝ ਗਈ ਸਾਰੀ। ਰਜਿਸਟਰੀ ਹੈਗੀ ਤੁਹਾਡੇ ਕੋਲ, ਪਹਿਲੇ ਤੁਸੀਂ ਮੰਗੇ ਸਾਡੇ ਕੋਲ ਪੈਸੇ, ਜਦੋਂ ਪੈਸਿਆਂ ਤੋਂ ਨਾ ਨੁੱਕਰ ਹੋ ਗਈ, ਫਿਰ ਰਜਿਸਟਰੀ ਤੁਸੀਂ ਪਾ ਕੇ ਗਹਿਣੇ ਤੇ ਪੈਸਾ ਲੈ ਕੇ ਵਿਆਹ ਕਰ ਲੈਣਾ ਕੁੜੀ ਦਾ ਚੁੱਪਚਾਪ, ਠੀਕ ਹੈ ਨਾ? ਤੇ ਸਾਨੂੰ ਪਤਾ ਵੀ ਨਹੀਂ ਲੱਗਣਾ, ਤੇ ਬਾਅਦ ਚ ਤੁਸੀਂ ਰਜਿਸਟਰੀ ਦਾ ਪਾ ਦੇਣਾ ਰੋਲਾ ਵੀ ਰਜਿਸਟਰੀ ਕਿੱਥੇ ਆ। ਤੁਸੀਂ ਤੇ ਸਾਰੇ ਘਰ ਦੇ ਬਣ ਜਾਣਾ ਮਾਲਕ, ਤੇ ਘਰੋਂ ਬੇਘਰ ਤੇ ਹੋ ਜਾਣਾ ਅਸੀਂ। ਸਾਨੂੰ ਤੇ ਤੁਸੀਂ ਬਣਾਤਾ ਹੋਇਆ ਪਾਗਲ, ਕਦੀ ਕੋਈ ਚੀਜ਼ ਮੰਗਣ ਆ ਜਾਂਦੇ, ਕਦੀ ਕੋਈ ਚੀਜ਼ ਮੰਗਣ ਆ ਜਾਂਦੇ ਹੋ। ਤੇ ਪੁੱਤਰ ਜੀ ਜਿਵੇਂ ਮਰਜ਼ੀ ਕਰੋ, ਤੇ ਜੇ ਮਕਾਨ ਦਾ ਕੁਝ ਹੋ ਗਿਆ ਇੱਧਰ ਉੱਧਰ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਜੇ ਰਜਿਸਟਰੀ ਇੱਧਰ ਦੀ ਉੱਧਰ ਹੋਈ ਤੇ ਸੁਣ ਲਓ ਮੇਰੀ ਗੱਲ, ਹੈਗੀ ਤੁਹਾਡੇ ਕੋਲ ਹੀ ਹੈ, ਤੇ ਅੱਜ ਤੁਹਾਡੇ ਕੋਲ ਜਾਣ ਕੇ ਤੁਸੀਂ ਉੱਤੇ ਪੁੱਛਣ ਆ ਗਏ ਤੇ ਸਾਡਾ ਨਾਂ ਲਾਣ ਆ ਗਏ ਇੱਥੇ।
ਬਸ ਇੱਥੇ ਹੀ ਚੁੱਪ ਕਰ ਜਾ। ਧੀ ਤੇਰੇ ਘਰ ਵੀ ਜੰਮੀ ਆ, ਤੂੰ ਵੀ ਜੰਮੀ ਆ ਧੀ। ਅੱਜ ਮੈਨੂੰ ਲੋੜ ਪੈ ਗਈ, ਤੂੰ 36 ਗੱਲਾਂ ਸੁਣਾਉਣ ਡਈ ਹੈਗੀ ਆ। ਰਜਿਸਟਰੀ ਸਾਡੇ ਕੋਲ ਹੈਗੀ ਨਹੀਂ। ਮੁੰਡਾ ਆਇਆ ਪਹਿਲਾਂ, ਮਾਂ ਨੂੰ ਪੱਕੀਆਂ ਪਕਾ ਗਿਆ ਹੈ ਵੀ ਮੁੱਕਰ ਜਾਈ ਵੀ ਰਜਿਸਟਰੀ ਸਾਡੇ ਕੋਲ ਨਹੀਂ ਹੈਗੀ।
ਮੁੰਡੇ ਨੇ ਮੇਰੇ ਨੇ ਕੋਈ ਨਹੀਂ ਪੱਕੀਆਂ ਪਕਾਈਆਂ, ਪਹਿਲੇ ਤੇ ਉਹ ਜਾਂਦਾ ਵਾ ਤੇ ਤੁਸੀਂ ਨਾਲ ਦੀ ਨਾਲ ਹੀ ਉਹਨੂੰ ਥੱਲੇ ਆਵਾਜ਼ ਮਾਰ ਲੈਂਦੇ ਵੀ ਇਹਦੀ ਮਾਂ ਨੂੰ ਨਾ ਕੁਝ ਪਤਾ ਲੱਗੇ, ਚੁੱਪ ਕਰਕੇ ਹੀ ਇਹਦੇ ਨਾਲ ਗੱਲ ਕਰ ਲਈਏ ਜਿਹੜੀ ਕਰਨੀ ਆ।
ਹਾਂ ਬਸ ਇੱਥੇ ਹੀ ਚੁੱਪ ਕਰ ਜਾ।
ਪਰ ਜਿਵੇਂ ਤੂੰ ਮਾਂ ਦੇ ਮਗਰ ਲੱਗਾ ਨਾ, ਹੁਣ ਜੋ ਵੀ ਮੈਨੂੰ ਗੱਲ ਦੱਸੇਗਾ, ਸਾਰੀਆਂ ਗੱਲਾਂ ਦੱਸੇਗਾ, ਚੁੱਪ ਕਰਕੇ ਤੁਹਾਡੀਆਂ ਗੱਲਾਂ ਨਹੀਂ ਮੰਨੀ ਜਾਏਗਾ ਜੋ ਤੁਸੀਂ ਕਹੋਗੇ।
ਉਹ ਮਾਂ ਦੇ ਮਗਰ ਲੱਗਾ, ਤੂੰ ਉਹਨੂੰ ਮਗਰ ਲਾਇਆ ਹੈ। ਹਾਂ, ਮੈਂ ਤੈਨੂੰ ਸਹੀ ਗੱਲ ਦੱਸਾਂ, ਰਹਿਣ ਦੇ, ਕੋਈ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ, ਤੇ ਲਾਉਣਾ ਨਹੀਂ।
ਮੰਮੀ, ਪਹਿਲਾਂ ਤਾਂ ਰਿੰਕੂ ਹਾਂ ਕਰ ਗਿਆ, ਮੁੜ ਕੇ ਉਸੇ ਵੇਲੇ ਥੱਲੇ ਵਾਪਸ ਆ ਗਿਆ।
ਹਾਂ, ਉਸੇ ਵੇਲੇ, ਹਾਂ, ਉਸੇ ਵੇਲੇ ਆ ਗਿਆ ਨਾ।
ਉਹ ਕਹਿੰਦਾ ਵੀ ਨਹੀਂ, ਮੰਮੀ ਨਾਲ ਗੱਲ ਕਰੋ। ਇਹਦਾ ਮਤਲਬ ਤੁਸੀਂ ਨਾ ਕੀਤੀ ਨਾ?
ਕੀਤੀ ਇਹਨੇ ਹੀ ਨਾ ਕੀਤੀ ਆ।
ਤੇ ਮੈਂ ਰਜਿਸਟਰੀ ਕਿਵੇਂ ਰੱਖਣ ਦਾ?
ਕੀਤੀ ਹੈ ਨਾ ਨਾ।
ਤੁਹਾਡਾ ਪਰਸਨਲ ਮਕਾਨ, ਸਾਂਝਾ ਮਕਾਨ ਹੈ, ਤੁਸੀਂ ਕਿਵੇਂ ਕਹਿੰਦੇ ਸੀ ਰਜਿਸਟਰੀ ਰੱਖ
ਤੇ ਆਪ
ਸਾਂਝਾ ਹੈ ਨਾ, ਫੇਰ ਤਾਂ ਹੀ ਅਸੀਂ ਕਹਿਣ ਡਏ ਆ ਨਾ, ਤਾਂ ਹੀ ਅਸੀਂ ਕਹਿਣ ਡਏ ਨਾ ਸਾਂਝਾ ਹੈਗਾ।
ਦਈਏ?
ਕੀ ਗੱਲ, ਸਾਡਾ ਕੋਈ ਹੱਕ ਨਹੀਂ?
ਤੇ ਸਾਂਝੇ ਦੇ ਵਿੱਚ ਫਿਰ ਇੱਕ ਜਣੇ ਦੀ ਮਰਜ਼ੀ ਨਹੀਂ ਚੱਲਦੀ।
ਤੁਸੀਂ ਕਬਜ਼ਾ ਕਰ ਲੋਗੇ?
ਜੇ ਮੇਰੀ ਮਰਜ਼ੀ ਹੋਏਗੀ ਫੇਰ ਰੱਖ ਸਕਦੇ ਹੋ ਤੁਸੀਂ, ਮੇਰੀ ਨਹੀਂ ਮਰਜ਼ੀ ਤੇ ਨਹੀਂ ਰੱਖ ਸਕਦੇ।
ਚਾਚੀ, ਮੈਨੂੰ ਤੇ ਇੰਜ ਲੱਗਦਾ ਜਿਵੇਂ ਨਾ ਤੁਸੀਂ ਵਿਆਹ ਤੋਂ ਖੁਸ਼ ਹੀ ਨਹੀਂ ਹੈਗੇ ਜੇ।
ਹੈਗੀ ਨਹੀਂ ਖੁਸ਼।
ਨਹੀਂ ਖੁਸ਼ ਹੈਗੇ ਜੇ।
ਉਦੋਂ ਦਾ ਹੀ ਕਲੇਜੇ 'ਚ ਸੱਪ ਲੇਟਣ ਡਿਆ ਜਿੱਦਣ ਦਾ ਕੁੜੀ ਦਾ ਰਿਸ਼ਤਾ ਹੋਇਆ। ਆਪਣੀ ਦਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ।
ਕੋਈ ਨਹੀਂ, ਮੇਰੀ ਦੀ ਨਾ ਟੈਨਸ਼ਨ ਲਾਓ, ਉਹ ਮੇਰੀ ਦੀ ਨਾ ਟੈਨਸ਼ਨ ਲਾਓ, ਪਹਿਲੇ ਆਪਣੀ ਦੀ ਲਾਓ।
ਹਾਂ, ਚੱਲ ਲੱਕੀ ਤੂੰ ਚੱਲ, ਅਸੀਂ ਇੱਥੇ
ਉਹ ਸਿੱਧੜੀ ਜੀ ਨੇ ਘਰ ਵਸਣਾ ਵੀ ਹੈ ਕਿ ਨਹੀਂ, ਪਹਿਲੇ ਉਹਦੀ ਟੈਨਸ਼ਨ ਲਾਓ, ਮੇਰੀ ਦੀ ਨਾ ਲਾਓ।
ਤੇਰੀ ਸਾਡੀ ਸਿੱਧੜੀ ਹੈ ਨਾ, ਤੇਰੀ ਬੜੀ ਚਲਾਕ ਚੁਸਤ ਆ ਨਾ, ਵੇਖਾਂਗੀ ਬੜਾ ਰਾਜਕੁਮਾਰ ਲੱਭਦਾ ਤੈਨੂੰ।
ਕੋਈ ਨਹੀਂ, ਚਲੋ ਚਲੋ, ਕੋਈ ਨਹੀਂ, ਜਾਓ ਜਾਓ।
ਚੱਲ ਲੱਕੀ ਤੂੰ ਚੱਲ, ਰਹਿਣ ਦੇ, ਮੈਂ ਵੀ ਵੇਖਾਂਗੀ।
ਦੂਜੇ ਕੁ ਦਿਨ ਮੂੰਹ ਚੁੱਕ ਕੇ ਕੋਈ ਨਾ ਕੋਈ ਚੀਜ਼ ਮੰਗਣ ਨਾ ਆ ਜਾ ਕਰੋ।
ਹਾਂ, ਮੂੰਹ ਚੁੱਕ ਕੇ ਅਸੀਂ ਨਹੀਂ ਆਂਦੇ ਮੂੰਹ ਚੁੱਕਣ।
ਜਾਓ।
ਹਾਂ, ਮੈਂ ਤੈਨੂੰ ਦੱਸਾਂ ਲੱਗੀ ਮੂੰਹ ਚੁੱਕ ਕੇ, ਮੂੰਹ ਚੁੱਕ ਕੇ।
ਹੁਣ ਸਾਨੂੰ ਵਿਆਹ ਵਾਸਤੇ ਨਹੀਂ ਕਹਿਣਾ ਆ ਜਿਹੜੇ ਹੱਥ।
ਅਸੀਂ ਕਹਿਣਾ ਹੀ ਨਹੀਂ, ਅਸੀਂ ਤੈਨੂੰ ਕਹਿਣਾ ਹੀ ਨਹੀਂ।
ਜਾਓ ਜਾਓ, ਬਸ ਬਸ, ਜਾਓ।
ਜਾਓ।
ਵੇਖ ਲਿਆ ਈ ਅੰਜੂ, ਕਿਵੇਂ ਆ ਕੇ ਉੱਤੇ ਬੋਲਣ ਲੱਗ ਪਏ ਸਾਡੇ ਤੇ, ਰੋਹ ਪਾਉਣ ਲੱਗ ਪਈ ਰਜਿਸਟਰੀ ਦਾ। ਹੈਂ, ਪਹਿਲੇ ਤਾਂ ਸਾਰੀ ਉਮਰ ਮੈਨੂੰ ਪਾਗਲ ਬਣਾ ਛੜਿਆ, ਬੁੱਧੂ ਬਣਾ ਛੜਿਆ, ਇੱਥੇ ਉੱਪਰ ਸੁੱਟ ਦਿੱਤਾ ਤੇ ਆਪ ਥੱਲੇ ਰਾਜ ਭੋਗਣ ਡਏ ਆ। ਹੈਂ, ਪਹਿਲੇ ਤੇ ਮੈਂ ਇਹਨਾਂ ਦੀਆਂ ਗੱਲਾਂ ਚ ਆਉਂਦੀ ਰਹੀ, ਹੁਣ ਨਹੀਂ ਮੈਂ ਇਹਨਾਂ ਦੀਆਂ ਗੱਲਾਂ ਚ ਆਉਣਾ ਤੇ ਨਾ ਮੈਂ ਰਜਿਸਟਰੀ ਇਹਨਾਂ ਨੂੰ ਗਹਿਣੇ ਰੱਖਣ ਦੇਣੀ ਆ।
ਆ ਤੇ ਮੰਮੀ ਦੇਣੀ ਵੀ ਨਹੀਂ ਚਾਹੀਦੀ, ਸਾਡਾ ਕਿਹੜਾ ਹਿੱਸਾ ਨਹੀਂ ਹੈਗਾ ਮਕਾਨ 'ਚ।
ਨਹੀਂ, ਕਿੱਡੇ ਰੋਹ ਬਣਾ ਕੇ ਬੋਲਣ ਲੱਗ ਪਈ। ਨਾ ਮੈਂ ਰਜਿਸਟਰੀ ਗਹਿਣੇ ਰੱਖਣ ਦੇਣੀ ਤੇ ਨਾ ਮੈਂ ਇਹਦੀ ਕੁੜੀ ਦਾ ਵਿਆਹ ਹੋਣ ਦੇਣਾ ਈ। ਇਹ ਹੁਣ ਮੇਰੀ ਵੀ ਜਿੱਦ ਹੈਗੀ। ਵੇਖੀ, ਤੂੰ ਉੱਠ ਕੇ ਨਾ ਤੇ ਹੁਣ ਇੰਨੇ ਗੱਲਾਂ ਦੇ ਸਵਾਦ ਨਾ ਲੈ ਤੇ ਜਾ ਕੇ ਰਸੋਈ 'ਚ ਕੰਮ ਕਰ, ਮੈਂ ਅੱਗੇ ਬੜੀ ਪਰੇਸ਼ਾਨ ਹੈਗੀ ਜਾਂ ਚੱਲ ਜਾ ਉੱਠ ਕੇ।